ਫੈਸਲਾ, ਉਹਦੇ ਵਾਸਤੇ ਕੋਈ ਵੀ ਕੁਰਬਾਨੀ ਕਰਨੀ ਪਵੇ, ਅਸੀਂ ਤਿਆਰ ਬਰ ਤਿਆਰ ਬੈਠੇ ਆ। ਇਹਦੇ ਨਾਲ ਹੀ ਜਿਨ੍ਹਾਂ ਜ਼ਮੀਨਾਂ ਦੀ ਤਕਸੀਮ ਹੋ ਗਈ ਆ, ਥੱਲੇ ਅਧਿਕਾਰੀਆਂ ਨੇ, ਕਾਨੂੰਗੋ ਨੇ, ਪਟਵਾਰੀਆਂ ਨੇ ਉਹ ਕਰਕੇ ਦੇਤੀ ਆ, ਤੇ ਐਸਡੀਐਮ ਪੱਧਰ ਦੇ, ਭਾਵੇਂ ਉਹ ਗੁਰਦਾਸਪੁਰ ਆ ਭਾਵੇਂ ਉਹ ਬਟਾਲਾ, ਐਸਡੀਐਮ ਪੱਧਰ ਦੇ ਅਧਿਕਾਰੀ ਰੋਕ ਕੇ ਬੈਠੇ ਆ। ਉਹ ਦੁਬਾਰਾ ਗਲਤੀਆਂ ਕੱਢ ਰਹੇ ਵੀ ਆਹ ਨਹੀਂ ਠੀਕ, ਆਹ ਨਹੀਂ ਠੀਕ। ਇਹਦਾ ਮਤਲਬ ਕਿਤੇ ਨਾ ਕਿਤੇ ਅੜਿੱਕਾ ਬਣ ਰਿਹਾ ਉਹ ਵੀ ਕਿਸਾਨਾਂ ਨੂੰ ਤਕਸੀਮਾਂ ਕਰਾ ਕੇ ਤੇ ਉਹਨਾਂ ਦੇ ਖਾਤਿਆਂ ਦੇ ਵਿੱਚ ਜਿਹੜਾ ਝੰਜਟ ਕਿਸਾਨਾਂ ਦਾ ਪੈਂਦਾ ਆਪੋ ਵਿੱਚ, ਉਹ ਝੰਜਟ ਜਿਹੜਾ ਵਾ ਉਹ ਮੁੱਕ ਨਾ ਜਾਵੇ। ਇਹ ਜਿਹੜੇ ਅਧਿਕਾਰੀ ਬੈਠੇ ਆ ਜ਼ਿਲ੍ਹੇ ਦੇ ਵਿੱਚ, ਡੀਸੀ ਦੇ ਥੱਲੇ ਆ, ਉਹ ਪੂਰੇ ਸੂਰੇ ਜ਼ਿੰਮੇਵਾਰ ਆ। ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ, ਜਦੋਂ ਥੱਲਿਓਂ ਜਿਹੜੀਆਂ ਤਕਸੀਮਾਂ ਹੋਈਆਂ ਉਹਨਾਂ ਨੂੰ ਪ੍ਰਵਾਨ ਕਿਉਂ ਨਹੀਂ ਕੀਤਾ ਜਾਂਦਾ ਤੇ ਗੱਲ ਨੂੰ ਨਿਬੇੜੇ ਵਾਲੇ ਪਾਸੇ ਕਿਉਂ ਨਹੀਂ ਖੜਿਆ ਜਾਂਦਾ? ਤੁਸੀਂ ਵੀ ਕਿਤੇ ਕਾਰਪੋਰੇਟਾਂ ਦੇ ਹੱਕ ਦੇ ਵਿੱਚ ਭੁਗਤ ਰਹੇ ਜੇ। ਜੇ ਤੁਸੀਂ ਇਹ ਤਕਸੀਮਾਂ ਕਰਨ ਦੇ ਵਿੱਚ ਦੇਰੀ ਕੀਤੀ ਤੇ ਅਸੀਂ ਫਿਰ ਫੈਸਲਾ ਕਰਾਂਗੇ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਡੀਸੀ ਦਫ਼ਤਰ ਦੇ ਅੱਗੇ ਵੀ ਫੌਜਾਂ ਦਾ ਮੂੰਹ ਉਹਨੂੰ ਹੋਊਗਾ। ਉਹਦੇ ਨਾਲ ਜਿਹੜੀ ਖਾਦ ਦੀ ਦਿੱਕਤ ਆ ਰਹੀ ਆ, ਬਹੁਤ ਵੱਡੇ ਦਾ ਜਿਹੜਾ ਕੱਟ ਆ, ਸਪੇਸ ਨਹੀਂ ਬਣੀ, ਉਹਦਾ ਅਗਾਊਂ ਪ੍ਰਬੰਧ ਕਰੇ ਜ਼ਿਲ੍ਹਾ ਪ੍ਰਸ਼ਾਸਨ। ਜੇ ਤੁਸੀਂ ਇਹ 'ਚ ਢਿੱਲ ਮੱਠ ਕੀਤੀ ਤੇ ਬਹੁਤ ਵੱਡੇ ਪੱਧਰ ਤੇ ਸਤੰਬਰ ਦੇ ਵਿੱਚ ਝੋਨਾ ਆਉਣਾ ਸ਼ੁਰੂ ਹੋ ਜਾਣਾ ਮੰਡੀਆਂ ਦੇ ਵਿੱਚ, ਉਹ ਮੁਸ਼ਕਲ ਖੜੀ ਹੋ ਜੂਗੀ। ਫੇਰ ਜਿਹੜੀ ਕਣਕ ਦੀ ਫਸਲ ਆ, ਗੇਹੂੰ ਦੀ ਬੀਜਣੀ ਕਿਸਾਨਾਂ ਨੇ, ਉਹਦੇ ਵਾਸਤੇ ਡਾਈ ਦੀ ਲੋੜ ਵੀ ਆ, ਉਹਦੇ ਵਾਸਤੇ ਯੂਰੀਆ ਦੀ ਲੋੜ ਵੀ ਆ, ਉਹਦੇ ਵਾਸਤੇ ਦਵਾਈ ਦੀ ਲੋੜ ਵੀ ਆ, ਉਹ ਵੀ ਵੱਡੇ ਪੱਧਰ ਤੇ ਜਿਹੜੀ ਆ ਉਹ ਮੁਹੱਈਆ ਕਰਾਈ ਜਾਵੇ। ਜਿਹੜੀਆਂ ਦੁਕਾਨਾਂ ਦੇ ਮਾਲਕ ਕਿਸਾਨਾਂ ਨੂੰ ਨਾਲ ਖਾਦ ਦੇ ਨਾਲ ਕੋਈ ਹੋਰ ਚੀਜ਼ਾਂ ਦੇਣੀਆਂ ਚਾਹੁੰਦੀਆਂ, ਜਿਸ ਤਰ੍ਹਾਂ ਦਵਾਈ ਦਿੰਦੀਆਂ, ਇੱਥੇ ਚੀਫ ਬੈਠਾ, ਡੀਸੀ ਬੈਠਾ ਵਾ, ਉਹ ਉਹਨਾਂ ਦੇ ਨੋਟਿਸ ਲੈ ਕੇ ਉਹਨਾਂ ਤੇ ਪਰਚੇ ਕਰੇ, ਉਹਨਾਂ ਤੇ ਕੇਸ ਕਰੇ, ਉਹਨਾਂ ਤੇ ਕੋਈ ਵੀ ਜਿਹੜੀ ਕਾਰਵਾਈ ਕੀਤੀ ਜਾਵੇ ਤਾਂ ਕਿ ਗਲਤ ਢੰਗ ਨਾਲ ਕਿਸੇ ਵੀ ਕਿਸਾਨ ਨੂੰ ਜਿਹੜੀ ਆ ਦਵਾਈ ਦਵਾਈ ਦਿੱਤੀ ਨਾ ਜਾਵੇ। ਜਿਹੜੀ ਲੜਾਈ ਲੈਂਡ ਪੂਲਿੰਗ ਵਾਲੀ ਆ, ਇਹਨੂੰ ਪਿੱਛੇ ਮੋੜਾਂਗੇ ਹਰ ਹਾਲ ਦੇ ਵਿੱਚ। ਜਿਹੜੀ ਵੀ ਜਿਹੜੀ ਆ ਗੰਨੇ ਵਾਲੇ ਪੈਸੇ ਜਿਹੜੇ ਆ ਉਹ ਪਾਏ ਜਾਣ, ਜਿਹੜੇ ਇਕਾਹਠ ਰੁਪਈਏ ਕੁਝ ਪੈਸੇ ਆ ਉਹ ਰਹਿੰਦੇ ਆ, ਜਿਹੜੀਆਂ ਪ੍ਰਾਈਵੇਟ ਮਿੱਲਾਂ ਉਹ ਵੀ ਤੇ ਜਿਹੜੀਆਂ ਸਰਕਾਰੀ ਮਿੱਲਾਂ ਅਜੇ ਦੂਸਰੇ ਪੈਸੇ ਵੀ ਰਹਿਣ ਡਏ ਆ, ਜਿਹੜਾ ਗੰਨਾ ਉਹਨਾਂ ਸੁੱਟਿਆ ਉਹ ਵੀ ਵਾਪਸ ਦਿੱਤੇ ਜਾਣ, ਕਿਸਾਨਾਂ ਦੇ ਖਾਤਿਆਂ 'ਚ ਪਾਉਣ। ਇਹ ਸਾਡਾ ਧਿਆਨ ਹੈ ਇਹਨਾਂ ਗੱਲਾਂ ਵਾਸਤੇ, ਖਾਦ ਦੇ ਉੱਤੇ, ਗਾਂ ਝੋਨੇ ਦੇ ਉੱਤੇ ਤੇ ਗੰਨੇ ਵਾਲੇ ਪੈਸਿਆਂ ਦੇ ਉੱਤੇ। ਇਹ 'ਚ ਅਸੀਂ ਅਗਲੀ ਮੀਟਿੰਗ 'ਚ ਫੈਸਲਾ ਕਰਕੇ ਡੀਸੀ ਦਫ਼ਤਰ ਨੂੰ ਮੂਵ ਕਰਾਂਗੇ, ਇਹਦਾ ਸੁਧਾਰ ਕੀਤਾ ਜਾਵੇ। ਹਰ ਹਾਲ ਦੇ ਵਿੱਚ ਕੋਈ ਵੀ ਕੁਰਬਾਨੀ ਕਰਨੀ ਪਏ, ਪੰਜਾਬ ਦੇ ਵਿੱਚ ਗੁਰਦਾਸਪੁਰ ਜਿਹੜਾ ਮੋਹਰੀ ਤੌਰ ਤੇ ਰਹੂਗਾ। ਧੰਨਵਾਦ ਜੀ।
ਪੰਜਾਬ ਪ੍ਰਧਾਨ ਜੀ, ਇੱਕ ਕੱਲ ਅਮਨ ਅਰੋੜਾ ਪੰਜਾਬ ਦੇ ਜਿਹੜੇ ਆਮ ਪਾਰਟੀ ਦੇ ਪ੍ਰਧਾਨ ਅੰਮ੍ਰਿਤਸਰ ਕੱਥੂ ਨੰਗਲ ਚ ਆਏ, ਜਦੋਂ ਮਾਝੇ ਦੇ ਵਿੱਚ ਵਿਰੋਧ ਆਇਆ ਤੇ ਰਾਤ ਨੂੰ ਉਹਨੇ ਇੱਕ ਪ੍ਰੈਸ ਨੋਟ ਆਪਣੇ ਟਵੀਟ ਤੇ ਬਿਆਨ ਦਿੱਤਾ ਕਿ ਅਸੀਂ ਮਾਲਵੇ ਦੇ ਵਿੱਚੋਂ ਇਲੈਕਸ਼ਨ ਜਿੱਤ ਕੇ ਸਰਕਾਰ ਬਣਾ ਸਕਦੇ ਹਾਂ ਦੋ ਹਜ਼ਾਰ ਸਤਾਈ ਦੇ ਵਿੱਚ, ਜੇ ਮਾਝੇ ਦੇ ਵਿੱਚ ਵਿਰੋਧ ਹੁੰਦਾ। ਅਸੀਂ ਕਹਿਣਾ ਚਾਹੁੰਦੇ ਕਿ ਜਿਹੜੀਆਂ ਮਾਲਵੇ ਦੇ ਵਿੱਚ ਯੂਨੀਅਨਾਂ ਬੈਠੀਆਂ, ਤੁਸੀਂ ਉਹਨਾਂ ਨੂੰ ਅਪੀਲ ਕਰਨੀ ਚਾਹੋਗੇ ਕਿ ਜਿੱਦਾਂ ਮਾਝੇ ਦੇ ਲੋਕ ਲੜਦੇ ਆ, ਆਮ ਪਾਰਟੀ ਦਾ ਵਿਰੋਧ ਕਰਦੇ ਆ, ਤੁਸੀਂ ਇੱਦਾਂ ਕਰੋ ਇਹਨਾਂ ਦਾ ਕਿ ਜਿਹੜੇ ਮਾਲਵੇ ਦੇ ਵਿੱਚ ਜਿਹੜੇ ਬਿਆਨ ਦਿੰਦੇ ਉੱਥੋਂ ਵੀ ਨਾ ਜਿੱਤਣ।
ਸਾਡਾ ਸਾਰੇ ਪੰਜਾਬ ਦੇ ਵਿੱਚ ਹੋਲਡ ਆ, ਕੇ ਐਮ ਐਮ ਮੋਰਚਾ ਜਿਹੜਾ ਵਾ ਸਾਰੇ ਪੰਜਾਬ ਦੇ ਵਿੱਚ ਆ, ਪਟਿਆਲੇ ਤਾਈਂ ਆ, ਰਾਜਪੁਰੇ ਤਾਈਂ ਆ, ਬਠਿੰਡਾ ਵਾ, ਧੂਰੀ ਸੰਗਰੂਰ ਆ, ਇਧਰੋਂ ਹਰਿਆਣੇ ਤਾਈਂ ਵੀ ਆ। ਮੈਂ ਕਹਿੰਦਾ ਵੀ ਜੇ ਬੰਦੇ ਦਾ ਪੁੱਤ ਆ ਤੇ ਫਿਰ ਹੁਣ ਪੰਜਾਬ ਇਹ ਮਾਝੇ ਦੇ ਵਿੱਚ ਆਵੀਂ ਨਾ। ਸਾਨੂੰ ਪਤਾ ਵੀ ਕੱਲ ਵੀ ਤੂੰ ਤਰਨ ਤਾਰਨ ਆਉਣ ਲੱਗਾ, ਤੇਰਾ ਕੇਜਰੀਵਾਲ ਤੇ ਤੇਰਾ ਭਗਵੰਤ ਮਾਨ, ਉੱਥੇ ਵੀ ਇਹ ਫੈਸਲਾ ਕਰਾਂਗੇ ਕੀ ਕਰਨਾ ਤੈਨੂੰ। ਫਿਰ ਮਾਝੇ ਦੇ ਵਿੱਚ ਪ੍ਰਧਾਨ ਆ ਤੂੰ ਪਾਰਟੀ ਦਾ, ਇਹ ਸ਼ਬਦ ਤੈਨੂੰ ਸੋਭਦੇ ਨਹੀਂ। ਅੱਗੇ ਵੀ ਤਾਂ ਮਾਝੇ ਵਾਲਿਆਂ ਤੁਹਾਨੂੰ ਜਿਤਾਇਆ ਹੀ ਆ। ਜੇ ਤੁਹਾਡੀ ਕਰਤੂਤ ਇਦਾਂ ਦੀ ਆ ਤੇ ਇਹਦਾ ਮਤਲਬ ਤੁਹਾਨੂੰ ਸੁੱਝਣ ਲੱਗ ਪਿਆ ਕਿ ਸਾਨੂੰ ਪੰਜਾਬ ਦੇ ਵਿੱਚੋਂ ਲੋਕਾਂ ਨੇ ਅੰਗੂਠਾ ਜਿਹੜਾ ਵਿਖਾਤਾ ਵਾ। ਮਾਲਵੇ ਵਾਲਿਆਂ ਨੂੰ ਕਵਾਂਗੇ ਵੀ ਇਹ ਤੁਹਾਡੇ ਤੇ ਟੇਕ ਰੱਖੀ ਫਿਰਦਾ, ਇਹਨਾਂ ਨੂੰ ਜਿਹੜੇ ਸ਼ਬਦ ਦੇ ਮੂੰਹ ਦੇ ਵਿੱਚੋਂ ਇਹ ਕੱਢਦੇ ਆ, ਇਹਨਾਂ ਦੇ ਵਾ ਉਸੇ ਮੂੰਹ ਦੇ ਵਿੱਚ ਇਹਨਾਂ ਦੇ ਸ਼ਬਦ ਵਾੜੋ। ਇਹ ਬਿਲਕੁਲ ਹਾਰੂਗੀ ਪਾਰਟੀ, ਕਿਉਂਕਿ ਪੰਜਾਬ ਦੀ ਇਹ ਤਬਾਹੀ ਕਰਨ ਵਾਸਤੇ ਤੁਰਿਆ। ਕੋਈ ਵੀ ਆਉਂਦਾ, ਜੇ ਇਹੋ ਜਿਹਾ ਕੋਈ ਦੂਸਰਾ ਆਉਂਦਾ ਲੈ ਕੇ ਗਾਂਹ ਕੋਈ ਪਾਲਿਸੀ, ਉੱਤੇ ਵੀ ਲਗਾਤਾਰ ਲੜਾਈ ਜਿਹੜੀ ਲੜਾਂਗੇ। ਸਦਾ ਹੀ ਮੈਦਾਨ ਦੇ ਵਿੱਚ ਆ ਗੁਰਦਾਸਪੁਰ ਜ਼ਿਲ੍ਹਾ, ਪਠਾਨਕੋਟ ਤੇ ਹੁਸ਼ਿਆਰਪੁਰ। ਧੰਨਵਾਦ ਜੀ।
ਜੀ।